ਸਤਿ ਸ੍ਰੀ ਅਕਾਲ ਦੋਸਤੋ, ਹਲਕਾ ਜਗਰਾਉਂ ਦੇ ਹੁਣ ਕਿਸਮਤ ਚਮਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਗਰਾਉਂ ਹਲਕੇ ਵਿੱਚ ਵੱਡੀਆਂ ਅਹੁਦੇਦਾਰੀਆਂ ਦਿੱਤੀਆਂ। ਜਿਸੇ ਲੜੀ ਨੂੰ ਮੁੱਖ ਰੱਖਦਿਆਂ ਹੈ ਸਰਦਾਰ ਚੰਦ ਸਿੰਘ ਡੱਲਾ ਜੀ ਨੂੰ ਜਿਲ੍ਹਾ ਦੇਹਾਤੀ ਪ੍ਰਧਾਨ ਬਣਾਇਆ ਤੇ ਸਾਰੇ ਜਥੇਦਾਰਾਂ ਨੇ ਪ੍ਰਧਾਨ ਸਾਹਿਬ ਦਾ ਨਿੱਘਾ ਸਵਾਗਤ ਕੀਤਾ। ਅਕਾਲੀ ਦਲ ਦੇ ਸੀਨੀਅਰ ਆਗੂ ਸਰਪੰਚ ਸ਼ਿਵਰਾਜ ਸਿੰਘ ਨੇ ਘਰ ਦੇ ਘਰ ਵਿੱਚ ਵਧੀਆ ਤਰੀਕੇ ਨਾਲ ਪ੍ਰਧਾਨ ਸਾਹਿਬ ਦਾ ਸਵਾਗਤ ਕੀਤਾ ਤੇ ਖੁਸ਼ੀਆਂ ਸਾਂਝੀਆਂ ਕੀਤੀਆਂ। ਦੇਖਦੇ ਹਾਂ ਅਗਲੀ ਰਿਪੋਰਟ।
ਵੀਰ ਜੀ, ਤੁਹਾਨੂੰ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਤੁਸੀਂ ਅਗਲੀ ਵਰਕਿੰਗ ਜਿਹੜੀ ਹੈਗੀ ਆ ਕਿਵੇਂ ਤੇ ਪਾਰਟੀ ਦੇ ਵਰਕਰਾਂ ਨੂੰ ਕਿਵੇਂ ਇਕੱਠੇ ਕਰੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦਾ, ਪ੍ਰਮਾਤਮਾ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਮੈਨੂੰ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸੇਵਾਦਾਰ ਬਣਨ ਦਾ ਮਾਣ ਮੌਕਾ ਮਿਲਿਆ। ਉੱਥੇ ਨਾਲ ਹੀ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਕੋਰ ਕਮੇਟੀ ਮੈਂਬਰ, ਸਾਡੇ ਹਲਕੇ ਦੇ ਇੰਚਾਰਜ ਸ੍ਰੀ ਐਸ.ਆਰ. ਕਲੇਰ ਸਾਹਿਬ, ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਸਾਹਿਬ ਸੀਨੀਅਰ ਮੀਤ ਪ੍ਰਧਾਨ ਤੇ ਸਮੁੱਚੇ ਸਾਰੇ ਸਾਡੇ ਸਰਕਲ ਜਥੇਦਾਰ ਸਾਹਿਬਾਨ, ਚਾਹੇ ਉਹ ਜਗਰਾਉਂ ਦੇ ਆ, ਚਾਹੇ ਰਾਏਕੋਟ ਦੇ ਆ, ਚਾਹੇ ਦਾਖੇ ਹਲਕੇ ਦੇ ਆ, ਚਾਹੇ ਗਿੱਲ ਹਲਕੇ ਦੇ ਆ, ਤੇ ਸਾਰੇ ਸੀਨੀਅਰ ਲੀਡਰਸ਼ਿਪ ਦਾ ਲੁਧਿਆਣੇ ਦੇ, ਜਿਨ੍ਹਾਂ ਨੇ ਮੇਰੇ ਤੇ ਮਾਣ ਕੀਤਾ, ਮੈਨੂੰ ਇਸ ਦਿਹਾਤੀ ਲੁਧਿਆਣੇ ਦੀ ਸੇਵਾਦਾਰੀ ਬਖਸ਼ੀ ਅਕਾਲੀ ਦਲ ਦੀ। ਸੋ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਕਿ ਤੁਸੀਂ ਕਿਵੇਂ ਵਰਕਰਾਂ ਨੂੰ ਲਾਮਬੰਦ ਕਰੋਗੇ। ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਨੂੰ 31 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦਿਆਂ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ 31 ਸਾਲਾਂ ਤੋਂ ਬਤੌਰ ਵਰਕਰ ਸੇਵਾ ਕਰ ਰਿਹਾ ਤੇ ਮੈਨੂੰ ਪਤਾ ਕਿ ਇੱਕ ਵਰਕਰ ਦਾ ਮਾਣ ਸਤਿਕਾਰ ਆ ਜਿਹੜਾ ਉਹ ਕਿਵੇਂ ਕਰਨਾ ਤੇ ਕਿਵੇਂ ਵਰਕਰਾਂ ਨੂੰ ਲਾਮਬੰਦ ਕਰਨਾ। ਮੇਰਾ ਬੜਾ ਲੰਬਾ ਤਜਰਬਾ ਵਾ ਪਾਰਟੀ 'ਚ ਕੰਮ ਕਰਨ ਦਾ ਤੇ ਮੈਂ ਸਾਰੇ ਵਰਕਰਾਂ ਦੇ, ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਬਜ਼ੁਰਗ ਜਿਹੜੇ ਪਰਿਵਾਰ ਆ ਪਿੰਡਾਂ ਦੇ ਵਿੱਚ ਬੈਠੇ ਆ, ਜਿਹੜੇ ਸ਼ਾਇਦ ਅੱਜ ਸੋਸ਼ਲ ਮੀਡੀਆ ਤੋਂ ਗੱਲਾਂ ਸੁਣ ਕੇ ਅਕਾਲੀ ਦਲ ਤੋਂ ਪਾਸੇ ਨਾਰਾਜ਼ ਹੋ ਕੇ ਬੈਠੇ ਆ, ਮੈਂ ਉਹਨਾਂ ਵੀਰਾਂ ਨੂੰ ਜਾ ਕੇ ਅਕਾਲੀ ਦਲ ਦਾ ਜੋ ਇਤਿਹਾਸ ਆ ਗੌਰਮਈ, ਜੋ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਲਈ ਕੰਮ ਕੀਤਾ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦਾ ਵਿਕਾਸ ਕੀਤਾ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨੀ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਪੰਜਾਬ ਦਾ ਵੱਡਾ ਵਿਕਾਸ ਕੀਤਾ ਸਰਕਾਰਾਂ ਸਮੇਂ, ਮੈਂ ਉਹ ਘਰ ਘਰ ਜਾ ਕੇ ਵਰਕਰਾਂ ਨੂੰ ਲਾਮਬੰਦ ਕਰਕੇ ਦੱਸੂਗਾ। ਦੱਸ ਕੇ ਸਾਰੇ ਲੋਕਾਂ ਨੂੰ ਆਉਣ ਵਾਲਾ ਜੋ ਸਾਡਾ ਮਿਸ਼ਨ ਆ 2027 ਦੇ ਵਿੱਚ, ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਸਰਕਾਰ ਬਣੇ, ਪੰਜਾਬ ਫੇਰ ਖੁਸ਼ਹਾਲ ਹੋਵੇ। ਜਿਹੜੀ ਇਹ ਲੁੱਟ ਖਸੁੱਟ ਹੋ ਰਹੀ ਹੈ, ਦਿੱਲੀ ਵਾਲੇ ਲੋਕ ਲੁੱਟ ਰਹੇ ਆ, ਜਿੱਥੇ ਸਾਨੂੰ ਪਹਿਲਾਂ ਕਾਂਗਰਸ ਨੇ ਲੁੱਟਿਆ ਪੰਜਾਬ ਨੂੰ, ਉੱਥੇ ਦਿੱਲੀ ਵਾਲੀ ਆਮ ਆਦਮੀ ਪਾਰਟੀ ਲੁੱਟ ਰਹੀ ਆ 4 ਸਾਲਾਂ ਤੋਂ ਲੈ ਕੇ ਦਿੱਲੀ ਦੇ ਲੋਕ। ਉਹਨਾਂ ਬਾਰੇ ਦੱਸ ਕੇ ਮੈਂ ਜਿਹੜੇ ਵਰਕਰ ਆ ਉਹਨਾਂ ਨੂੰ ਲਾਮਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਕਰਕੇ ਅਕਾਲੀ ਦਲ ਦੀ ਹਮਾਇਤ ਵਿੱਚ ਜੋੜ ਕੇ ਪਾਰਟੀ ਨੂੰ ਮਜ਼ਬੂਤ ਕਰਾਂਗੇ। ਮੇਰਾ ਮਿਸ਼ਨ ਆ, ਕਿਰਪਾ ਗੁਰੂ ਨੇ ਕਰਨੀ ਆ, ਸਹਿਯੋਗ ਵਰਕਰਾਂ ਨੇ ਦੇਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੰਮ ਕਰਕੇ ਜ਼ਰੂਰ, ਮੇਰੇ ਮਨ ਦੀ ਤਮੰਨਾ ਕਿ ਮੈਂ ਹਰ ਵਰਕਰ ਕੋਲੇ ਜਾਵਾਂ ਜਿਹੜਾ ਨਾਰਾਜ਼ ਬੈਠਾ ਅਕਾਲੀ ਦਲ ਤੋਂ, ਕਿਉਂਕਿ ਸਾਡੇ ਬਹੁਤ ਐਸੇ ਪਰਿਵਾਰ ਆ ਜਿਹੜੇ ਅਕਾਲੀ ਦਲ ਤੋਂ ਸ਼ਾਇਦ ਘਰੇ ਬੈਠੇ ਆ ਨਾਰਾਜ਼ ਹੋ ਕੇ, ਸ਼ਾਇਦ ਉਹਨਾਂ ਕੋਲੇ ਸਹੀ ਗੱਲ ਹੀ ਨਹੀਂ ਪਹੁੰਚ ਸਕੀ, ਕਿਉਂਕਿ ਸਾਡੇ ਵਿੱਚ ਬਹੁਤ ਐਸੇ ਲੀਡਰ ਆ ਗਏ ਜਿਹੜੇ ਯੂ ਟਰਨ ਮਾਰ ਕੇ ਆਏ ਸੀ, ਜਿਨ੍ਹਾਂ ਨੇ ਸਰਕਾਰਾਂ ਦੇ ਵਿੱਚ ਨਜ਼ਾਰੇ ਲਏ ਪਰ ਵਰਕਰਾਂ ਦੀ ਸਾਰ ਨਹੀਂ ਲਈ। ਮੈਂ ਇੱਕ ਵਰਕਰ ਹੋਣ ਦੇ ਨਾਤੇ ਵਰਕਰਾਂ ਦੇ ਘਰ ਘਰ ਜਾ ਕੇ ਸਾਰ ਲਊਂਗਾ। ਇਹ ਮੇਰੇ ਮਨ ਦੀ ਤਮੰਨਾ ਵਾ। ਕਿਰਪਾ ਕਰੂਗਾ ਗੁਰੂ ਮਹਾਰਾਜ ਮੇਰੇ ਮਨ ਦੀ ਤਮੰਨਾ ਪੂਰੀ ਕਰਕੇ ਵਰਕਰਾਂ ਦਾ ਮੈਂ ਹੌਸਲਾ ਅਫਜ਼ਾਈ ਕਰਾਂ, ਇਹ ਕਰਕੇ ਮੈਂ ਲਾਮਬੰਦ ਕਰਾਂਗਾ। ਇਹਨਾਂ ਸ਼ਬਦਾਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।